ਉਹ ਕਿਰਪਾ ਕਰਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸਜਣ ਦੀ ਕਿਰਪਾਲਤਾ ਕਰੋ। ਅੱਜ ਬੜਾ ਵੱਡਾ ਧੀਆਂ ਧਿਆਣੀਆਂ ਦਾ ਆਨੰਦ ਕਾਰਜ ਹੈ। ਸੰਤ ਬਾਬਾ ਅਵਤਾਰ ਸਿੰਘ ਜੀ ਜੋ ਹਰ ਸਾਲ ਦੀ ਤਰ੍ਹਾਂ ਮਾਤਾ ਪਿਤਾ ਬਣ ਕੇ, ਕਿਉਂਕਿ ਸਾਧ ਸੰਗਤ ਜੀ ਇਹ ਕਾਰਜ ਬਹੁਤ ਮਿਹਨਤ ਕਰਕੇ ਹੁੰਦੇ ਆ, ਘਾਲਣਾ ਘਾਲਣੀ ਪੈਂਦੀ ਆ ਮਹਾਂਪੁਰਖਾਂ ਦੀ।
ਮਹਲਾ ਚੌਥਾ। ਹਰ ਪਹਿਲੜੀ ਲਾਵ ਪਰਵਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ।
ਹਰਿ ਬਾਣੀ ਸੰਤ ਜਨਾ ਬੜ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਿਰਦੈ ਹਰ ਲਾਗੀ ਬੇਸਾਖ ਰਾਵੇ ਪੱਲੇ ਤੈ ਲਾਗੀ, ਪੱਲੇ ਤੈ ਲਾਗੀ।
ਤੇ ਨਾਲ ਦੀ ਨਾਲ ਆਓ ਸਤਿਗੁਰੂ ਜੀ ਦੀ ਗੁਰਬਾਣੀ ਦੇ ਸ਼ਬਦ ਨਾਲ ਜੁੜੀਏ। ਉਸ ਤੋਂ ਬਾਅਦ ਆਨੰਦ ਕਾਰਜ ਸ਼ੁਰੂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੱਲੇ ਮੈਂ ਤੈ ਲਾਵੇ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਲਾਗੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੁਆ ਬੜ ਭਾਗੀ ਮਨ, ਹਰ ਹਰ ਮੀਤਾ ਲਾਇਆ। ਜਨ ਕਹੈ ਨਾਨਕ ਹਰ ਮੇਲ ਹਰ ਪਾਇਆ, ਬੜ ਭਾਗੀਆ ਬਲਿਹਾਰੀ। ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਕਹੋ ਨਾਨਕ।
ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੀ ਸਾਧ ਸੰਗਤ ਜੀਓ, ਸਾਰੇ ਪਿਆਰ ਸਹਿਤ ਫਤਿਹ ਗਜਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ।
ਸਦਾ ਸਤਿਗੁਰ ਸਚ ਸਾਖੀਐ ਸਾਖੀਐ, ਸੰਤਾ ਸੰਗ ਨਿਧਾਨ, ਸੰਤਾ ਸੰਗ ਨਿਧਾਨ। ਅੰਮ੍ਰਿਤ ਚਾਖੀਐ ਚਾਖੀਐ, ਭੈ ਭੰਜਨ ਮਿਹਰਬਾਨ, ਭੈ ਭੰਜਨ ਮਿਹਰਬਾਨ। ਦਾਸ ਕੀ ਰਾਖੀਐ ਰਾਖੀਐ, ਨਾਨਕ ਹਰਿ ਗੁਣ ਗਾਏ, ਨਾਨਕ ਹਰਿ ਹੈ ਸਭ ਜਗ ਭਇਓ। ਜੈ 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 ਸੁਨ ਲੋ ਤੇਗ ਬਹਾਦਰ ਕੇ ਚਰਨ, ਤੇਗ ਬਹਾਦਰ ਕੇ ਚਰਨ, ਭਇਓ ਜਗਤ ਕੋ ਸੋਹਣ।
ਘਰ ਦੀ ਬਖਸ਼ਿਸ਼ ਸੋ ਸਨਮਾਨ ਚਿੰਨ੍ਹ ਅਤੇ ਸਰੋਪਾ ਸੰਤ ਬਾਬਾ ਅਵਤਾਰ ਸਿੰਘ ਜੀ, ਜੋ ਧੀਆਂ ਧਿਆਣੀਆਂ ਦੇ ਮਾਤਾ ਪਿਤਾ ਬਣ ਕੇ ਆਨੰਦ ਕਾਰਜ ਵਿਆਹ ਗੁਰੂ ਕੇ ਇਤਿਹਾਸ ਦਾ ਮਾਣ ਕਰਕੇ ਗਏ ਹੈ। ਸਾਡੇ ਵੀਰਾਂ ਵੱਲੋਂ ਸਰਪੰਚ ਸਾਹਿਬ ਜੀ ਮਾਣ ਕਰਕੇ ਗਏ ਆ, ਪ੍ਰਧਾਨ ਜੀ ਮਾਣ ਕਰਦੇ ਆ, ਬਾਬਾ ਜੀ ਵੱਲੋਂ ਬਹੁਤ ਸਾਰਾ ਪਿਆਰ, ਹਰ ਸਾਲ ਮਹਾਂਪੁਰਖਾਂ ਵੱਲੋਂ ਅਸ਼ੀਰਵਾਦ ਬਖਸ਼ਿਸ਼ ਹੁੰਦਾ ਹੈ। ਆਏ ਸੱਚ ਦੇ ਸੌਦੇ, ਉਸ ਦੀਆਂ ਬਰਕਤਾਂ ਦੇ ਵਿੱਚੋਂ ਏਡਾ ਵੱਡਾ ਗੁਰਮਤਿ ਸਮਾਗਮ, ਸਾਡੇ ਮਾਤਾ ਜੀ ਬਹੁਤ ਪਿਆਰ ਬਖਸ਼ਿਸ਼ ਕਰਦੇ ਆ। ਸੱਚੇ ਪਾਤਸ਼ਾਹ ਉਹਨਾਂ ਨੂੰ
ਰਿੱਧ ਸਿੱਧ ਨਾਮੇ ਕੀਤੀ ਸੀ।
ਉਸ ਤੋਂ ਬਾਅਦ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ ਅਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ, ਦੋ, ਤਿੰਨ ਦਸੰਬਰ ਦੇ ਪ੍ਰੋਗਰਾਮ ਉਲੀਕੇ ਗਏ। ਇੱਕ ਤੇ ਦੋ ਦਸੰਬਰ ਦੇ ਰਾਤਰੀ ਨੂੰ ਦੀਵਾਨ ਸਜੇ, ਦੋ ਤਰੀਕ ਨੂੰ ਅਮਰ ਸੰਚਾਰ ਹੋਇਆ। ਅੱਜ ਤਿੰਨ ਤਰੀਕ ਨੂੰ ਲੋੜਵੰਦ ਬੱਚੀਆਂ ਦੇ ਆਨੰਦ ਕਾਰਜ ਹੋਏ, ਸਮਾਗਮ ਹੋਏ।
ਜੋ ਜੋ ਵੀ ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ ਹਨ, ਨੌਜਵਾਨਾਂ ਨੇ, ਨਗਰ ਦੀ ਸੰਗਤ ਨੇ, ਬਾਹਰ ਦੇ ਜਿੰਨੇ ਵੀ ਨੌਜਵਾਨ ਸੇਵਾਦਾਰ ਸੇਵਾਵਾਂ ਕੀਤੀਆਂ, ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਹੀ ਨੌਜਵਾਨਾਂ ਦਾ, ਸਾਰੀਆਂ ਸੰਗਤਾਂ ਦਾ ਜੋ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੇ ਵੀ ਮਾਇਆ ਕਰਕੇ ਸੇਵਾਵਾਂ ਪਹੁੰਚਾਈਆਂ, ਸਭ ਦਾ ਧੰਨਵਾਦ ਹੈ। ਜਿੰਨੇ ਵੀ ਇੱਕ ਤਰੀਕ ਤੋਂ ਲੈ ਕੇ ਅੱਜ ਤਿੰਨ ਤਰੀਕ ਤੱਕ ਸੰਤ ਮਹਾਂਪੁਰਖ, ਗੁਰੂ ਕੇ ਕੀਰਤਨੀਏ, ਕਥਾਵਾਚਕ, ਰਾਗੀ ਢਾਡੀ, ਕਵੀਸ਼ਰ ਸਿੰਘ ਸਾਰੇ ਸਮੇਂ ਅਨੁਸਾਰ ਪਹੁੰਚੇ, ਹਾਜ਼ਰੀਆਂ ਲਵਾਈਆਂ, ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕੀਤਾ। ਸਾਰੇ ਮਹਾਂਪੁਰਖਾਂ ਦਾ, ਸਾਰੇ ਗੁਰੂ ਕੇ ਕੀਰਤਨੀਏ ਸਿੰਘਾਂ ਦਾ, ਕਥਾਵਾਚਕ ਰਾਗੀ ਢਾਡੀ ਸਿੰਘਾਂ ਦਾ, ਸਭ ਦਾ ਧੰਨਵਾਦ। ਸਤਿਗੁਰੂ ਜੀ ਮਿਹਰ ਕਰਨ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਆਪ ਤਰਸ ਕਰਕੇ, ਕਿਰਪਾ ਕਰਕੇ ਸਾਰੇ ਜਥੇ ਤੋਂ ਸੇਵਾ ਲੈਂਦੇ ਰਹਿਣ।